ਸਾਹਿਬ ਜੀ ਦੀ ਬਾਣੀ ਆਪਾਂ ਨੇ ਸਾਰਿਆਂ ਨੇ ਪੜ੍ਹੀ ਆ, ਠੀਕ ਆ। ਤੁਸੀਂ ਪੜ੍ਹਦੇ ਵੀ ਹੋਵੋਗੇ, ਘਰ ਜਾ ਕੇ ਅਭਿਆਸ ਕਰਨਾ ਬਹੁਤ ਜ਼ਰੂਰੀ ਆ ਇਹ ਚੀਜ਼ ਦਾ, ਠੀਕ ਆ। ਅੱਜ ਆਪਾਂ ਨੇ ਸਮਾਂ ਥੋੜਾ ਜ਼ਿਆਦਾ ਹੋਣ ਕਰਕੇ ਆਪਾਂ ਅੱਜ ਕੀਰਤਨ ਸੋਹਿਲਾ ਸਾਹਿਬ ਦੀ ਗੁਰਬਾਣੀ ਪੜ੍ਹਾਂਗੇ, ਠੀਕ ਆ। ਤੇ ਸ਼ਾਮ ਨੂੰ ਇਹ ਕਲਾਸ ਫਿਰ ਦੁਬਾਰਾ ਫਿਰ ਲੱਗੇਗੀ, ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਬਾਬਾ ਸਤਨਾਮ ਸਿੰਘ ਜੀ ਤੁਹਾਨੂੰ ਸੋਧਾ ਰਹਿਰਾਸ ਸਾਹਿਬ ਦੀ ਗੁਰਬਾਣੀ ਦਾ ਪਾਠ ਪੜ੍ਹਾਉਣਗੇ।
ਸ਼ਾਮ
ਤੇ ਆਪਾਂ ਹੁਣ ਸਾਰਿਆਂ ਨੇ ਇਕਾਗਰਚਿੱਤ ਹੋ ਕੇ ਆਪਾਂ ਨੇ ਕੀਰਤਨ ਸੋਹਿਲਾ ਸਾਹਿਬ ਦੀ ਗੁਰਬਾਣੀ ਪੜ੍ਹਨੀ ਆ। ਇਹ ਜਿਹੜੀਆਂ ਆਪਾਂ ਬਾਣੀਆਂ ਪੜ੍ਹਦੇ ਹਾਂ, ਇਹ ਸਾਰੀਆਂ ਬਾਣੀਆਂ ਦਾ ਆਪਣਾ ਆਪਣਾ ਮਹੱਤਵ ਆ। ਬੋਲਣਾ ਨਹੀਂ ਕਿਸੇ ਨੇ, ਮੈਂ ਦੱਸਦਾ ਮੈਂ ਦੱਸਦਾ ਤੁਹਾਨੂੰ।
ਸੁਣੋ।
ਕੀਰਤਨ ਸੋਹਿਲਾ ਸਾਹਿਬ ਆ ਜਿਹੜਾ, ਇਹ ਇੱਕ ਸੌ ਅਠਾਹਠ ਅੰਕ ਤੇ ਆ। ਅਰਦਾਸ ਤੋਂ ਅੱਗੇ ਜਾ ਕੇ ਅਰਦਾਸ ਤੋਂ ਅੱਗੇ ਜਾ ਕੇ ਨਾ ਇੱਕ ਸੌ ਅਠਾਹਠ ਅੰਕ ਤੇ ਸੋਹਿਲਾ ਲਿਖਿਆ ਹੋਇਆ ਇਕੱਲਾ।
ਲਾ ਲਾਸਟ ਵਿੱਚ ਲਾਸਟ ਵਿੱਚ
ਹਾਂ, ਸੋਹਿਲਾ ਲਿਖਿਆ ਹੋਇਆ, ਉੱਥੇ ਤੁਸੀਂ ਸਾਰੇ ਕਰ ਲਓ, ਠੀਕ ਆ। ਇਹ ਜਿਹੜੀਆਂ ਆਪਾਂ ਬਾਣੀਆਂ ਪੜ੍ਹਦੇ ਆ, ਇਹ ਸਾਰੀਆਂ ਬਾਣੀਆਂ ਪੜ੍ਹਨੇ ਦਾ ਆਪਣਾ ਮਹੱਤਵ ਆ। ਕੀਰਤਨ ਸੋਹਿਲਾ ਸਾਹਿਬ ਦੀ ਗੁਰਬਾਣੀ ਹੈ, ਕਿਸੇ ਨੂੰ ਪਤਾ ਕਿਹੜੇ ਸਮੇਂ ਪੜ੍ਹੀ ਜਾਂਦੀ ਆ? ਸੌਣ ਵੇਲੇ, ਠੀਕ ਆ। ਇਹ ਫਿਰ ਬਾਣੀ ਪੜ੍ਹ ਕੇ ਉਸ ਤੋਂ ਬਾਅਦ ਕਰਨਾ ਕੀ ਹੁੰਦਾ ਆਪਾਂ ਨੇ? ਅਰਦਾਸ ਕਿਵੇਂ ਕਰਨੀ ਹੁੰਦੀ ਆ? ਬਹਿ ਕੇ, ਖੜ ਕੇ? ਠੀਕ ਹੈ, ਵਧੀਆ, ਸਹੀ ਗੱਲ ਆ। ਇਹ ਆਪਾਂ ਕਰਨੀ ਵੀ ਆ। ਇਹ ਜਿੰਨੀਆਂ ਬਾਣੀਆਂ ਆਪਾਂ ਨੇ ਪੜ੍ਹੀਆਂ ਨਾ, ਇਹਨਾਂ ਨੂੰ ਪੜ੍ਹਨਾ ਵੀ ਆ, ਅਭਿਆਸ ਵੀ ਕਰਨਾ ਇਹਨਾਂ ਦਾ, ਕੰਠ ਵੀ ਕਰਨੀ ਆ।
ਕੰਠ ਵੀ ਕਰਨੀ ਆ,
ਕੋਸ਼ਿਸ਼ ਕਰੋ ਤੁਸੀਂ ਇੱਕ ਇੱਕ ਪੌੜੀ ਕਰ ਕਰਦੇ ਕਰਦੇ ਯਾਦ ਕਰਦੇ ਜਾਓ।
ਸ਼ਬਦ ਸ਼ਬਦ ਕਰ
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਿਹੜੀ ਸਭ ਤੋਂ ਵੱਧ ਜਲਦੀ ਬਾਣੀ ਯਾਦ ਹੁੰਦੀ ਆ, ਉਹ ਚੌਪਈ ਸਾਹਿਬ ਆ। ਚੌਪਈ ਸਾਹਿਬ ਸਭ ਤੋਂ ਪਹਿਲਾਂ ਯਾਦ ਕੰਠ ਹੋਣੇ ਵਾਲੀ ਬਾਣੀ ਆ, ਕਿਉਂਕਿ ਉਹ ਦਸਮ ਦੀ ਬਾਣੀ ਹੋਣ ਕਰਕੇ ਥੋੜੀ ਸਰਲ ਆ, ਇਸ ਲਈ ਉਹ ਜਲਦੀ ਯਾਦ ਹੋ ਜਾਂਦੀ ਆ। ਜਿਹੜੇ ਜਪਜੀ ਸਾਹਿਬ ਦੀਆਂ ਪੌੜੀਆਂ ਨੇ, ਭਾਵ ਸ਼ਬਦ ਨੇ, ਉਹ ਉਹ ਥੋੜਾ ਜਿਹਾ ਸਮਾਂ ਲੱਗਦਾ, ਕਿਉਂਕਿ ਉਹਦੇ ਵਿੱਚ ਸੁਣਿਆ ਤੇ ਮੰਨਿਆ ਵਾਲੇ ਵਿੱਚ ਥੋੜਾ ਕਈ ਵਾਰ ਕਨਫਿਊਜ਼ ਹੋ ਜਾਂਦੇ ਆ ਬੱਚੇ।
ਸ਼ੁਰੂ
ਤੇ ਜਿਹੜੀ ਅਸੰਖ ਵਾਲੀਆਂ ਪੌੜੀਆਂ ਉਹ ਤਿੰਨ ਨੇ, ਉਹਦੇ ਵਿੱਚ ਥੋੜੀ ਕਨਫਿਊਜ਼ਨ ਹੁੰਦੀ ਆ। ਇਸ ਲਈ ਸਾਰਿਆਂ ਨੇ ਕੋਸ਼ਿਸ਼ ਕਰਨੀ ਆ ਵੀ ਇੱਕ ਇੱਕ ਪੌੜੀ ਕਰਦੇ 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 ਯਾਦ ਕਰਦੇ ਜਾਈ ਜਾਓ, ਠੀਕ ਆ। ਚਲੋ ਆਪਾਂ ਬਹੁਤਾ ਫਿਰ ਸਮਾਂ ਨਾ ਲਾਈਏ, ਇਸ ਲਈ ਆਪਾਂ ਕੀਰਤਨ ਸੋਹਿਲਾ ਸਾਹਿਬ ਦੀ ਗੁਰਬਾਣੀ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਬੋਲਾਂਗਾ ਤੇ ਉਸ ਤੋਂ ਬਾਅਦ ਤੁਸੀਂ ਦੋ ਵਾਰ ਬੋਲਣਾ, ਠੀਕ ਹੈ।
ਦੋ ਵਾਰੀ ਬੋਲਣਾ ਹੈ।
ਜਿੱਥੇ ਵੀ ਮੈਨੂੰ ਕੋਈ ਗਲਤੀ ਲੱਗੂਗੀ, ਮੈਂ ਦੁਬਾਰਾ ਉਹ ਦੁਬਾਰਾ ਪੰਕਤੀ ਫਿਰ ਪੜ੍ਹਾਊਂਗਾ। ਸਾਰਿਆਂ ਨੇ ਉੱਚੀ ਆਵਾਜ਼ 'ਚ ਪੜ੍ਹਨਾ, ਕਿਸੇ ਨੇ ਮੂੰਹ 'ਚ ਨਹੀਂ ਪੜ੍ਹਨਾ ਆਪਣਾ। ਤੇ ਇੱਕ ਹੱਥ ਗੁਟਕਾ ਸਾਹਿਬ ਤੇ, ਤੁਹਾਡੇ ਗੱਲਾਂ ਨਹੀਂ ਕਰਨੀਆਂ ਸਭ ਤੋਂ ਪਹਿਲਾਂ। ਫਿਰ ਟਿਕ ਕੇ ਬੈਠੋ, ਸਿੱਧੇ ਹੋ ਜਾਓ।
ਢੋਲ ਲਾਣੀ।
ਸਿੱਧੇ ਹੋ ਜਾਓ ਸਾਰੇ, ਇੱਕ ਦੂਜੇ ਤੋਂ ਥੋੜਾ ਥੋੜਾ ਫਰਕ ਰੱਖੋ ਆਪਣਾ, ਠੀਕ ਆ? ਕਿਉਂਕਿ ਫਿਰ ਜਲਦੀ ਪੜ੍ਹ ਹੋ ਜਾਂਦੀ ਹੈ ਬਾਣੀ, ਜੇ ਆਪਾਂ ਆਲਸ ਦਿਖਾਵਾਂਗੇ ਫਿਰ ਪੜ੍ਹ ਨਹੀਂ ਹੋਣੀ, ਠੀਕ ਆ? ਚਲੋ, ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਈਏ। ਸਾਰਿਆਂ ਨੇ ਉੱਚੀ ਦੇ ਕੇ ਬੋਲਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।